ਬਿਨ ਤੇਲ ਦੀਵਾ ਕਿਉ ਜਲੈ, ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ।
ਮਹਿਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਹੇ ਪਿਆਰੇ ਸੱਜਣੋ, ਪ੍ਰਭੂ ਦੀ ਸਿਫਤ ਸਲਾਹ ਵਾਲੀ gurbani ਚੇਤੇ ਰੱਖਣ ਦੀ ਆਦਤ ਬਣਾਓ। ਇਹ ਸਾਰੀ ਉਮਰ ਦਾ ਆਸਰਾ ਬਣਦੀ ਹੈ। ਜਿਹੜੀ ਚੀਜ਼ ਸਾਡੇ ਚਿੱਤ ਵਿੱਚ ਨਹੀਂ ਵਸੀ, ਮੂੰਹ ਨਾਲ ਉਸ ਦਾ ਸਿਮਰਨ ਨਹੀਂ ਹੋ ਸਕਦਾ। ਹੇ ਨਾਨਕ, ਇਸ ਬਾਣੀ ਦੀ ਰਾਹੀਂ ਇੱਕ ਪ੍ਰਭੂ ਨੂੰ ਸਿਮਰਿਆਂ ਮਨ ਵਿੱਚ ਸਹਿਜ ਆ ਜਾਂਦਾ ਹੈ ਅਤੇ ਚਿੱਤ ਖਿੜਿਆ ਰਹਿੰਦਾ ਹੈ। ਬਾਣੀ ਉਚਰੇ ਸਾਧ ਜਨ, ਅਮਿਓ ਚੱਲੇ ਝਰਣੇ, ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਬਾਣੀ ਦਾ ਸੇਵਕ ਬਣ ਕੇ ਜੋ ਬਾਣੀ ਨੂੰ ਗਾਉਂਦਾ ਹੈ, ਉਸ ਦੇ ਮਨ ਵਿੱਚ ਅੰਮ੍ਰਿਤ ਦੇ ਫੁਹਾਰੇ ਚੱਲ ਪੈਂਦੇ ਹੈ। ਨਾਨਕ ਵੀ ਉਸ ਸਤਸੰਗ ਦਾ ਦਰਸ਼ਨ ਕਰਕੇ ਜਿਉਂ ਰਿਹਾ ਹੈ ਅਤੇ ਮਨ ਵਿੱਚ ਹਰੀ ਨੂੰ ਧਾਰਨ ਕਰ ਰਿਹਾ ਹੈ। ਸ਼ਲੋਕ ਮਹਿਲਾ ਪੰਜਵਾਂ। ਸਤਿਗੁਰ ਪੂਰੇ ਸੇਵਿਐ ਦੁੱਖਾ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੇ ਰਾਸ। ਹੇ ਨਾਨਕ, ਜੇ ਪੂਰੇ ਗੁਰੂ ਦੇ ਦੱਸੇ ਰਾਹ ਤੇ ਤੁਰੀਏ, ਭਾਵ gurbani ਦੇ ਉਪਦੇਸ਼ ਨੂੰ ਕਮਾਈਏ, ਤਾਂ ਮਨ ਵਿੱਚੋਂ ਸੰਸਾਰੀ ਚਸਕਿਆਂ ਦੀ ਲਗਨ ਮੁੱਕ ਜਾਂਦੀ ਹੈ ਅਤੇ ਫਿਰ ਹੀ ਪ੍ਰਭੂ ਨੂੰ ਅਰਾਧਿਆ ਜਾ ਸਕਦਾ ਹੈ। ਬੱਚਾ ਸਕੂਲ ਵਿੱਚ ਜਾਂਦਾ ਹੋਵੇ ਪਰ ਸਿੱਖੇ ਕੁਝ ਨਾ, ਬਾਹਰੀ ਭੇਖ ਬਣਾ ਲੋਕਾਂ ਨੂੰ ਭਰਮਾ ਸਕਦਾ ਹੈ, ਪਰ ਗੁਰੂ ਦੀ ਮਿਹਰ ਪ੍ਰਾਪਤ ਨਹੀਂ ਕਰ ਸਕਦਾ। ਸਫਲਤਾ ਤਾਂ ਹੀ ਮਿਲੇਗੀ ਜੇਕਰ ਗੁਰ ਪ੍ਰਸਾਦ ਮਨ ਵਿੱਚ ਵਰਤੇਗਾ। ਮਨ ਨੂੰ ਤਾਂ ਪਰਮਾਤਮਾ ਦੇ ਹੁਕਮ ਅਨੁਸਾਰ ਮੋਹ ਮਾਇਆ ਦੇ ਕਰੜੇ ਦਰਵਾਜ਼ਿਆਂ ਨੇ ਬੰਦ ਕੀਤਾ ਹੋਇਆ ਹੈ। ਮਨ ਸੁੱਤਾ ਹੈ, ਜੀਵ ਰੱਬ ਨਾਲ ਮਿਲਣ ਦੀਆਂ ਡੀਂਗਾਂ ਮਾਰਦਾ ਹੈ, ਗੀਤ ਤਾਂ ਗਾਉਂਦਾ ਹੈ ਪਰ ਲੋਕਾਂ ਨੂੰ ਸੁਣਾਉਣ ਵਾਸਤੇ। ਜੱਗ ਪ੍ਰਬੋਧੇ ਮੜੀ ਵਧਾਵੇ, ਆਸਣ ਤਿਆਗ ਕਾਹੇ ਸੱਚ ਪਾਵੇ, ਮਮਤਾ ਮੋਹ ਕਾਮਨ ਹਿਤਕਾਰੀ, ਨਾ ਅਵਧੂਤੀ ਨਾ ਸੰਸਾਰੀ। ਹੇ ਮਨੁੱਖ, ਹੋਰਨਾਂ ਨੂੰ ਉਪਦੇਸ਼ ਦੇਣ ਤੋਂ ਪਹਿਲਾਂ ਆਪਣੇ ਮਨ ਨੂੰ ਸਮਝਾ, ਡੋਲਦੇ ਚਿੱਤ ਨੂੰ ਟਿਕਾ, ਫਿਰ ਹੀ ਸਦਾ ਥਿਰ ਪਰਮਾਤਮਾ ਨਾਲ ਤੇਰਾ ਮੇਲ ਹੋਵੇਗਾ। ਤੇਰੇ ਚਿੱਤ ਵਿੱਚ ਮਾਇਆ ਦੀਆਂ ਖਿੱਚਾਂ ਅਤੇ ਦੁਨਿਆਵੀ ਵਾਸ਼ਨਾਵਾਂ ਨਾਲ ਪ੍ਰੀਤ ਲੱਗੀ ਹੋਈ ਹੈ। ਨਾ ਤੂੰ ਸੱਚਾ ਗ੍ਰਹਿਸਤੀ ਅਤੇ ਨਾ ਹੀ ਤਿਆਗੀ ਰਿਹਾ। ਪ੍ਰਭੂ ਦੇ ਗੀਤ ਗਾ ਕੇ ਧਰਮੀ ਹੋਣ ਦਾ ਭਰਮ ਪਾਲਦਾ ਹੈ, ਵਿਖਾਵਾ ਹੋਰ ਕਰਦਾ ਹੈ, ਚਾਰਾ ਹੋਰ ਕਰਦਾ ਹੈ। ਤੇਰਾ ਮਨ ਬਿਮਾਰ ਹੈ, ਧਾਰਮਿਕ ਗ੍ਰੰਥਾਂ ਦੀਆਂ ਗੱਲਾਂ ਕਰ ਕਰਕੇ ਮਾਇਆ ਦੀ ਖਾਤਰ ਭਟਕਦਾ ਰਹਿੰਦਾ ਹੈ। ਮਨ ਤਾਂ ਹੀ ਡੋਲਦਾ ਹੈ, ਤੇਰੇ ਮਨ ਨੂੰ ਮਾਇਆ ਦੀ ਪਾਹ ਲੱਗੀ ਹੈ। ਸ਼ਲੋਕ। ਮਾਇਆ ਡੋਲੇ ਬਹੁ ਵਿਧੀ, ਮਨ ਲਪਟਿਓ ਤੇ ਸੰਗ, ਮੰਗਣ ਤੇ ਜੇ ਤੁਮ ਰਖੋ ਸੋ ਨਾਨਕ ਨਾਮੇ ਰੰਗ।
ਮਨ ਤਾਂ ਹੀ ਡੋਲਦਾ ਹੈ, ਇਹ ਹਰ ਵੇਲੇ ਮਾਇਆ ਦੀ ਸੰਗਤ ਕਰਦਾ ਹੈ। ਜੇਕਰ ਗੁਰ ਸ਼ਬਦ ਦੀ ਸਮਝ ਆ ਜਾਵੇ ਤਾਂ ਹੀ ਮਨ ਟਿਕਦਾ ਹੈ। ਕਿਹਾ ਜਾਂਦਾ ਹੈ ਜਿਵੇਂ ਚੰਦਨ ਨਾਲ ਸੱਪ ਲਿਪਟਿਆ ਰਹਿੰਦਾ ਹੈ, ਪਰ ਉਹ ਆਪਣਾ ਸੁਭਾਅ ਨਹੀਂ ਬਦਲਦਾ। ਜੇਕਰ ਮਨ ਬਾਣੀ ਨੂੰ ਪੜ੍ਹ ਕੇ ਵੀ ਸੁਭਾਅ ਨਹੀਂ ਬਦਲਦਾ ਤਾਂ ਇਸ ਨੂੰ ਹਉਮੈ ਦਾ ਰੋਗ ਹੈ। ਹਰ ਵੇਲੇ ਇਹਨੂੰ ਭਟਕਾਈ ਰੱਖਦਾ ਹੈ। ਹਰ ਵੇਲੇ ਦੁਨਿਆਵੀ ਪਦਾਰਥਾਂ ਦੀ ਮੰਗ ਮਨ ਵਿੱਚ ਟਿਕੀ ਰਹੇ ਤਾਂ ਹਿਰਦੇ ਵਿੱਚ ਬੈਠੇ ਸਭਨਾਂ ਦੇ ਸਾਜਨ ਤੋਂ ਦੂਰੀ ਵੱਧਦੀ ਜਾਂਦੀ ਹੈ। ਬੇਸਮਝੀ ਕਾਰਨ ਨਾਸ਼ਵਾਨ ਪਦਾਰਥਾਂ ਵਾਸਤੇ ਜੀਵ ਭਟਕਦਾ ਰਹਿੰਦਾ ਹੈ। ਮਮਾ ਮੰਗਣ ਹਾਰ ਇਆਣਾ, ਦੇਣ ਹਾਰ ਦਿਓ ਰਹੋ ਸੁਜਾਨਾ। ਬੇਸਮਝ ਜੀਵ ਹਰ ਵੇਲੇ ਮਾਇਆ ਹੀ ਮਾਇਆ ਮੰਗਦਾ ਰਹਿੰਦਾ ਹੈ। ਇਹ ਨਹੀਂ ਸਮਝਦਾ ਕਿ ਸਭ ਦੇ ਦਿਲਾਂ ਦੀ ਜਾਣਨ ਵਾਲਾ ਦਤਾਰ ਸਭ ਪਦਾਰਥ ਦੇ ਹੀ ਜਾ ਰਿਹਾ ਹੈ। ਗੁਰ ਕੀ ਬਾਣੀ ਸਭ ਮਾਹੇ ਸਮਾਣੀ, ਆਪ ਸੁਣੀ ਤੈ ਆਪ ਵਖਾਣੀ। ਜਿਨ ਜਿਨ ਜਪੀ ਤੇਈ ਸਭ ਨਿਸਤਰੇ, ਤਿਨ ਪਾਇਆ ਨਿਹਚਲ ਥਾਨਾ ਹੈ। ਹੇ ਭਾਈ, ਗੁਰੂ ਦੀ ਬਾਣੀ ਸਭ ਜੀਵਾਂ ਦੇ ਹਿਰਦੇ ਵਿੱਚ ਟਿਕਣ ਯੋਗ ਹੈ। ਪਰਮਾਤਮਾ ਨੇ ਆਪ ਹੀ ਸੁਣਾ ਕੇ ਆਪ ਹੀ ਇਸ ਦੀ ਸੋਝੀ ਦਿੱਤੀ ਹੈ। ਜਿਸ ਜਿਸ ਮਨੁੱਖ ਨੇ ਇਹ ਬਾਣੀ ਹਿਰਦੇ ਵਿੱਚ ਵਸਾਈ, ਉਹ ਸਾਰੇ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਉਹਨਾਂ ਨੇ ਉਹ ਆਤਮ ਟਿਕਾਣਾ ਹਾਸਲ ਕਰ ਲਿਆ ਜੋ ਮਾਇਆ ਦੇ ਪ੍ਰਭਾਵ ਵਿੱਚ ਡੋਲਦਾ ਨਹੀਂ। ਸਤਿਗੁਰ ਕੀ ਮਹਿਮਾ ਸਤਿਗੁਰ ਜਾਣੈ, ਜੋ ਕਿਛ ਕਰੇ ਸੋ ਆਪਣ ਭਾਣੇ। ਸਾਧੂ ਧੂਰ ਜਾਚੇ ਜਨ ਤੇਰੇ, ਨਾਨਕ ਸਦ ਕੁਰਬਾਨਾ ਹੈ। ਸੱਚੇ ਗੁਰੂ ਦੀ ਸਰਬ ਵਿਆਪਕ ਸ਼ਕਤੀ ਨੂੰ ਉਸ ਦੇ ਸੱਚੇ ਗਿਆਨ ਨਾਲ ਸਮਝਿਆ ਜਾ ਸਕਦਾ ਹੈ। ਜੋ ਕੋਈ ਹੋ ਰਿਹਾ ਹੈ ਪਰਮਾਤਮਾ ਕਰਦਾ ਹੈ, ਆਪਣੀ ਰਜ਼ਾ 'ਚ ਕਰਦਾ ਹੈ। ਹੇ ਨਾਨਕ, ਆਖ ਹੇ ਪ੍ਰਭੂ, ਤੇਰੇ ਸੇਵਕ ਗੁਰੂ ਦੇ ਚਰਨਾਂ ਦੀ ਧੂੜ ਮੰਗਦੇ ਹਨ ਤੇ ਗੁਰੂ ਤੋਂ ਸਦਾ ਸਦਕੇ ਜਾਂਦੇ ਹਨ। ਤਨ ਮਨ ਖੋਜੇ ਤਾਂ ਨਾਉ ਪਾਏ, ਧਾਵਤ ਰਾਖੇ ਠਾਕਰ ਹਾਏ। ਗੁਰ ਕੀ ਬਾਣੀ ਅਨਦਿਨ ਗਾਵੇ, ਸਹਿਜੇ ਭਗਤ ਕਰਾਵਣਿਆ। ਜੋ ਮਨੁੱਖ ਹਰ ਵੇਲੇ ਗੁਰੂ ਦੀ ਬਾਣੀ ਮਨ ਕਰਕੇ ਗਾਉਂਦਾ ਹੈ, ਉਹੀ ਆਤਮ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਹੈ। ਉਹ ਗੁਰੂ ਦਾ ਉਪਦੇਸ਼ ਲੈ ਕੇ ਹਰ ਵੇਲੇ ਆਪਣੇ ਮਨ ਨੂੰ ਖੋਜਦਾ ਹੈ, ਸਰੀਰ ਨੂੰ ਖੋਜਦਾ ਹੈ। ਭਾਵ ਜੋ ਜੋ ਮਨੁੱਖ ਇਹ ਧਿਆਨ ਰੱਖੇ ਕਿ ਕਿਤੇ ਮਨ ਤੇ ਗਿਆਨ ਇੰਦਰੇ ਵਿਕਾਰਾਂ ਵੱਲ ਤਾਂ ਨਹੀਂ ਭਟਕ ਰਹੇ, ਤਦੋਂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲੈਂਦਾ ਹੈ। ਇਸ ਵਿਕਾਰਾਂ ਵਾਲੇ ਪਾਸੇ ਦੌੜਦੇ ਮਨ ਨੂੰ ਕਾਬੂ ਕਰ ਲੈਂਦਾ ਹੈ ਅਤੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਦਾ ਹੈ। ਪਾਪ ਪੁੰਨ ਕੀ ਸਾਰ ਨਾ ਜਾਣੀ, ਦੂਜੇ ਲਾਗੇ ਭਰਮ ਭੁਲਾਣੀ। ਅਗਿਆਨੀ ਅੰਧਾ ਮਗ ਨਾ ਜਾਣੇ, ਫਿਰ ਫਿਰ ਆਵਣ ਜਾਵਣਿਆ। ਜੋ ਮਨੁੱਖ ਗੁਰੂ ਦੀ ਮੱਤ ਲੈ ਕੇ ਚੰਗੇ ਮੰਦੇ ਕਰਮਾਂ ਦੀ ਤਮੀਜ਼ ਨਹੀਂ ਕਰਦਾ, ਭਾਵ ਗੁਰੂ ਦੀ ਮੱਤ ਤੇ ਨਹੀਂ ਚੱਲਦਾ, ਮਨਮਤ ਕਰਦਾ ਹੈ। ਜਿਸ ਮਨੁੱਖ ਦੀ ਸੁਰਤ ਮਾਇਆ ਦੇ ਮੋਹ ਵਿੱਚ ਟਿਕੀ ਰਹਿੰਦੀ ਹੈ, ਜੋ ਮਾਇਆ ਦੀ ਭਟਕਣਾ 'ਚ ਪੈ ਕੇ ਕਰਾਹੇ ਪਿਆ ਰਹਿੰਦਾ ਹੈ, ਉਹ ਹਰ ਵੇਲੇ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵਨ ਬਤੀਤ ਦਾ ਸਹੀ ਰਸਤਾ ਨਹੀਂ ਸਮਝਦਾ, ਔਗੁਣ ਛੱਡ ਕੇ ਗੁਣ ਨਹੀਂ ਵਿਹਾਜਦਾ, ਉਹ ਮੁੜ ਮੁੜ ਜਨਮ ਮਰਨ ਦੇ ਗੇੜ 'ਚ ਪਿਆ ਰਹਿੰਦਾ ਹੈ। ਗੁਰ ਸੇਵਾ ਤੇ ਸਦਾ ਸੁਖ ਪਾਇਆ, ਹਉਮੈ ਮੇਰਾ ਠਾਕ ਰਹਾਇਆ, ਗੁਰ ਸਾਖੀ ਮਿਟਿਆ ਅੰਧਿਆਰਾ, ਬਜਰ ਕਪਾਟ ਖਲਾਵਣਿਆ। ਗੁਰੂ ਦੀ ਦੱਸੀ ਸੇਵਾ ਦੇ ਰਾਹੀਂ ਮਨੁੱਖ ਸਦਾ ਆਤਮਿਕ ਆਨੰਦ ਮਾਣਦਾ ਹੈ, ਹਉਮੈ ਤੇ ਮਮਤਾ ਨੂੰ ਰੋਕ ਕੇ ਵਸ ਵਿੱਚ ਰੱਖਦਾ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਗੁਰੂ ਦੇ ਹੁਕਮ ਨੂੰ ਮੰਨਣਾ ਹੀ ਗੁਰੂ ਦੀ ਸੇਵਾ ਹੈ। ਬਾਣੀ ਦੀ ਸੰਗਤ ਕਰਨ ਨਾਲ ਅਗਿਆਨਤਾ ਖਤਮ ਹੋ ਜਾਂਦੀ ਹੈ, ਮਨੁੱਖ ਦਾ ਆਚਰਨ ਉੱਚਾ ਹੋ ਜਾਂਦਾ ਹੈ। ਗੁਰੂ ਦੀ ਸਿੱਖਿਆ ਦੇ ਤੁਰ ਕੇ ਉਸ ਦੇ ਅੰਦਰੋਂ ਮਾਇਆ ਦਾ ਹਨੇਰਾ ਦੂਰ ਹੋ ਜਾਂਦਾ ਹੈ। ਮਾਇਆ ਦੇ ਮੋਹ ਸਦਕਾ ਮਨੁੱਖ ਦੀ ਜਿਸ ਮਾਇਆ ਵਿੱਚ ਲਗਨ ਰਹਿੰਦੀ ਸੀ, ਗੁਰਮਤਿ ਨਾਲ ਗੁਰ ਕਿਰਪਾ ਸਦਕਾ ਉਹ ਲਗਨ ਟੁੱਟ ਜਾਂਦੀ ਹੈ।
waheguru ਕਿਰਪਾ ਕਰੇ, ਸੋਝੀ ਬਖਸ਼ੇ, ਸਮੱਤ ਬਖਸ਼ੇ, ਬਾਣੀ ਪੜ੍ਹਨ ਸੁਣਨ ਮੰਨਣ ਦੀ ਸਮਰੱਥਾ ਦੇ ਕੇ ਸਾਡੇ ਮਨ ਨੂੰ ਬਾਣੀ ਦਾ ਰੂਪ ਬਣਾ ਦੇਵੇ।